ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਨਗ ਹੈਗੇ ਆ ਜੀ ਪੰਜ ਛੇ ਨਗ ਆ, ਜਿਨ੍ਹਾਂ ਚੋਂ ਪੰਜ ਗੱਭਣ ਤੇ ਇੱਕ ਸੂਇਆ ਸਵਾਇਆ।
ਛੇ।
ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ ਇਕਿਆਸੀ ਨੌ ਅਠਾਸੀ ਛਪੰਜਾ ਜ਼ੀਰੋ ਅੱਸੀ ਆ ਭਰਾ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰਨ, ਜੋ ਪਤਾ ਲੱਗ ਗਿਆ ਨਾ ਵੀ ਨਵੀਂ ਵੀਡੀਓ ਕਦੋਂ ਆਈ ਆ ਕਦੋਂ ਨਹੀਂ। ਨਹੀਂ ਭੈਣ ਭਰਾ ਭੁਲੇਖੇ ਨਾਲ ਪੁਰਾਣੀਆਂ ਵੇਖੀ ਜਾਂਦੇ।
ਸਹੀ ਗੱਲ ਹੈ ਜੀ। ਪੁਰਾਣੀ ਵੀਡੀਓ ਵਿੱਚ ਉਹ ਚ ਨਾਲੇ ਅਗਲਿਆਂ ਦਾ ਸਮਾਂ ਖਰਾਬ ਹੁੰਦਾ, ਨਾਲੇ ਤੁਹਾਡਾ ਸਮਾਂ ਖਰਾਬ ਹੁੰਦਾ।
ਹਾਂ ਹਾਂ ਹਾਂ, ਮੁੜ ਕੇ ਉਹ ਪੁਰਾਣੀ ਵੇਖ ਕੇ ਫੋਨ ਮਾਲ ਵਿਕਿਆ ਹੁੰਦਾ, ਫੋਨ ਲਾਈ ਜਾਂਦੇ ਹਨ।
ਇਹ ਤਾਂ ਗੱਲ ਹੈ।
ਹਾਂ,
ਕਿੱਧਰੋਂ ਸ਼ੁਰੂ ਕਰਨਾ, ਸੂਈ ਤੋਂ ਕਰਨਾ ਕਿ ਗੱਬਣ ਤੋਂ?
ਜਿੱਧਰੋਂ ਮਰਜ਼ੀ ਲੱਗ ਜਾ ਬਾਈ।
ਠੀਕ ਆ, ਸੂਈ ਤੋਂ ਸ਼ੁਰੂ ਕਰਦੇ ਆਪਾਂ, ਕਿਉਂਕਿ ਸੂਈ ਨੂੰ ਜ਼ਿਆਦਾ ਲੋਕੀ ਪਸੰਦ ਕਰਦੇ।
ਚੱਲ ਸੂਈ ਤੋਂ ਲੱਗ ਜਾਂਦੇ ਬਾਈ।
ਸੂਆ ਕਿੰਨਵਾਂ, ਕਦੋਂ ਸੂਈ ਹੈ ਜੀ?
ਬਾਈ ਰੀਨਲ ਵੈੜ ਦੂਜੇ ਸੂਏ ਸੂਈ ਆ, ਵੀਹ ਮਿੰਟ ਹੋ ਗਏ ਬਰਾੜਾ ਸੂਈ ਨੂੰ।
ਬੱਚਾ ਕੀ ਆ?
ਵੱਛਾ ਬਾਈ ਆ ਤੇਰੇ ਸਾਹਮਣੇ ਆਇਆ ਤਾਂ ਲੋਟਣੀਆਂ ਲਾਈ ਜਾਂਦਾ।
ਠੀਕ ਆ, ਹਜੇ ਤਾਂ ਖੜਾ ਵੀ ਨਹੀਂ ਹੋਣ ਲੱਗਿਆ ਬੱਚਾ ਜੀ,
ਹਾਂ, ਪਹਿਲੇ ਸੂਏ ਮਾਲਕਾਂ ਨੇ ਇਹਦਾ ਬਾਈ ਅਠਾਰਾਂ ਉੱਨੀ ਕਿਲੋ ਦੁੱਧ ਦੱਸਿਆ।
ਖੁੱਲ੍ਹਾ ਹੀ।
ਹਾਂ, ਖੁੱਲਾ ਹੀ ਆਪਾਂ ਸਤਾਰਾਂ ਸੋਲਾਂ ਮੰਨ ਕੇ ਲਈ ਆ, ਸੋਲਾਂ ਸਤਾਰਾਂ।
ਠੀਕ ਆ, ਠੀਕ ਆ, ਠੀਕ ਆ,
ਭੈਣ ਭਰਾ ਦੀ ਸਮਝ ਨਾਲ ਲੈਣ। ਥਣ ਚੈੱਕ ਕਰ ਲਿਆ ਹੁਣ ਵੀ, ਪਹਿਲਾਂ ਵੀ ਕਰਕੇ ਲਿਆਂਦੀ ਆ। ਠੀਕ ਆ, ਬੱਚੇ ਨੂੰ ਪਿਆਤਾ, ਕੱਢਿਆ ਕੁੱਢਿਆ ਕੁਛ ਨਹੀਂ ਬਾਈ, ਐਵੇਂ ਲੋਕਾਂ ਨੂੰ ਕਹੀਏ ਕਿ ਚਾਰ ਕਿਲੋ ਕੱਢ ਲਿਆ।
ਠੀਕ ਆ,
ਠੀਕ ਆ, ਕੱਲਾ ਕੱਲੇ ਬੱਚੇ ਨੂੰ ਪਿਆ ਕੇ ਥਣ ਚੈੱਕ ਕੀਤੇ ਆ।
ਸਹੀ ਗੱਲ ਆ। ਜਾਣੀ ਬੱਚੇ ਨੂੰ ਠੀਕ ਹੈ ਵੀਰ,
ਹਾਂ, ਕਾਲੇ ਰੰਗ ਦੀ ਜਰਸੀ ਆ, ਇਹਦੇ ਮਾੜੇ ਮਾੜੇ ਆ ਦਾਗ ਆ ਬਰਾੜਾ, ਜੇ ਕੋਈ ਜ਼ਖਮ ਹੋਇਆ ਆਪਾਂ ਗਾਂ ਫਰੀ ਦੇ ਦਾਂਗੇ।
ਠੀਕ ਆ। ਬਾਲੇ ਦਿਖਾ ਦਿੰਨੇ ਆਪਾਂ ਮਾੜਾ ਮਾੜਾ।
ਹਾਂ, ਮਾੜਾ ਮਾੜਾ ਜਿਹੜੀ ਹਾਂ
ਇਹ ਵੈਸੇ ਕਹਿੰਦੇ ਤਾਂ ਕੁਛ ਨਹੀਂ, ਕਈ ਪਸ਼ੂਆਂ ਦੇ ਉਦੋਂ ਰਹਿ ਗਏ ਦਾਗ ਜੇ,
ਹਾਂ ਬਾਈ, ਬਾਕੀ ਇੰਨਾ ਬਰਾੜਾ ਜੇ ਦਾਗ ਨਾ ਹੁੰਦੇ ਇਹਦਾ ਭਾਅ ਵੀ ਕੁਛ ਹੋਰ ਹੋਣਾ ਸੀ, ਸਮਝ ਗਿਆ?
ਇਹ ਵੀ ਗੱਲ ਆ।
ਦਾਗਾਂ ਦਾ ਕਰਕੇ ਆਪਾਂ ਭੰਨ ਤੋੜ ਕਰ ਲਈ ਤੇ ਆਪਾਂ ਵੀ ਉਸ ਭਾਅ ਨੇ ਦੇ ਦੇਣੀ ਆ, ਤੈਨੂੰ ਪਤਾ ਮਾਰਜਨ ਜਾਇਜ਼ ਹੁੰਦਾ।
ਹੂੰ, ਮਾਰਜਨ ਜਾਇਜ਼ ਹੁੰਦਾ, ਸਹੀ ਗੱਲ।
ਹਾਂ
ਤੋੜ ਕੇ ਦਿਖਾ ਦੀ। ਗੱਲ ਤਾਂ ਬਾਈ ਦੀ ਸਹੀ ਆ, ਪਰ ਇਹਦਾ ਮੰਨ ਲਓ ਵੱਟਾ ਕੋਈ ਨਹੀਂ, ਇਹਦਾ ਕੋਈ ਆਏ ਨਹੀਂ ਬਈ ਜ਼ਖਮ ਬਣ ਜਾਣਗੇ ਜਾਂ ਵੱਧ ਜਾਣਗੇ। ਇਹ ਪੱਕੇ ਹੀ ਆ, ਜਿਨ੍ਹਾਂ ਦੇ ਪਸ਼ੂਆਂ ਦੇ ਹੈਗੇ ਉਹਨਾਂ ਨੂੰ ਪਤਾ ਹੋਊਗਾ ਬਈ ਇਹ ਪੱਕੇ ਹੀ ਆ, ਨਾ ਹਟਦੇ ਆ ਤੇ ਨਾ ਵੱਧਦੇ ਆ ਜੀ। ਬਸ ਸਮਾਂ ਦਸ ਵੀਹ ਮਿੰਟ ਹੀ ਹੋਏ ਸੂਈ ਨੂੰ, ਬੱਚਾ ਹਜੇ ਖੜਾ ਵੀ ਨਹੀਂ ਹੋਣ ਲੱਗਿਆ ਜੀ। ਸਤਾਰਾਂ ਅਠਾਰਾਂ ਕਿੱਲੋ ਬਾਈ ਦੱਸਦਾ, ਕਹਿੰਦਾ ਆਪਾਂ ਮੰਨ ਕੇ ਲਈ ਆ, ਤੁਸੀਂ ਆਪਦੀ ਸਮਝ ਨਾਲ ਲੈ ਲਿਓ। ਦੁੱਧ ਹੁੰਦਾ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਹਵਾਨਾ ਸੋਹਣਾ ਫਿਟਨੈਸ ਵਾਲਾ, ਥਣ ਕੱਲਾ ਕੱਲਾ ਨਿਖੜਮਾ, ਬੱਚਾ ਮਗਰ ਆ ਜਾਂਦਾ ਜੀ, ਮੇਲ ਕਾਫ। ਜੇਰ ਜਦੋਂ ਕੰਪਲੀਟ ਹੋ ਜੂਗੀ ਤੁਹਾਨੂੰ ਉਹਦੀ ਵੀਡੀਓ ਪ੍ਰੋਪਰ ਮਿਲ ਜੂਗੀ, ਉਹ ਬਾਈ ਬਣਾ ਲੂਗਾ। ਜਿਹੜੇ ਲੈਣੇ ਆ ਰੁਪਈਏ ਉਹੀ ਦੱਸੋ।
ਬਾਈ, ਮੁੱਲ ਕਰਨ ਨੂੰ ਭਲਾ ਜਿੰਨਾ ਮਰਜ਼ੀ ਕਰ ਲਈਏ, ਠੀਕ ਆ, ਜੇ ਤਾਂ ਮਾਨ ਤਾਨ ਕਰਾਉਣਾ ਅਗਲੇ ਨੇ ਤਾਂ ਪਚਵੰਜਾ ਜੋ ਕਰਾਂਗੇ, ਲੈਣਾ ਤਰਵੰਜਾ ਹਜ਼ਾਰ।
ਹਾਂਜੀ, ਹੂੰ, ਠੀਕ ਆ, ਤਰਵੰਜਾ ਹਜ਼ਾਰ ਰੁਪਈਆ।
ਹਾਂ, ਠੰਡੀ ਸੀਲ ਦੀ ਆਪਣੀ ਫੁੱਲ ਗਾਰੰਟੀ ਆ, ਭਲਾ ਹੀ ਬਹਿ ਜਾ ਬਰਾੜਾ ਲੈ।
ਠੀਕ ਆ, ਠੀਕ ਆ ਵੀਰੇ।
ਹਾਂ
ਲੈਣਾ ਬਾਈ ਕਹਿੰਦਾ ਤਰਵੰਜਾ ਹਜ਼ਾਰ ਰੁਪਈਆ, ਮੁੱਲ ਕਰਾਉਣ ਨੂੰ ਜਿੰਨਾ ਕੋਈ ਮਰਜ਼ੀ ਕਰਾ ਲੇ, ਜਾਇਜ਼ ਡਿਮਾਂਡ ਆ।
ਜੇ ਬਾਈ ਦਾਗ ਦੁਗ ਨਾ ਹੁੰਦੇ ਪੈਂਹਠ ਹਜ਼ਾਰ ਦੀ ਸੀ।
ਬਾਕੀ ਇਹ ਤਾਂ ਗੱਲ ਸੀ, ਤੇ ਜੇ ਜੇ ਕਿਤੇ ਸਿਆਲ ਹੁੰਦਾ ਤਾਂ ਗੱਲਬਾਤ ਹੀ ਹੋਰ ਹੋਣੀ ਸੀਗੀ, ਫਿਰ ਧਾਗਾ ਤਾਂ ਨਹੀਂ ਬੈਠਦੀ ਸੀ।
ਹਾਂ, ਤੈਨੂੰ ਵੀ ਪਤਾ। ਤੇ ਫੇਰ ਹੋਰ ਪਾਸੇ ਫੇਰ ਦਾਗਾਂ ਸਣੇ ਵੀ ਪੈਂਹਠ ਤੋਂ ਵੀ ਸੀ। ਹਾਂ
ਠੀਕ ਆ ਫਿਰ। ਤੇ ਆਹ ਲੈ ਆਂਦੇ ਤੋਹਫੇ ਅੱਜ ਗਰਮੀਆਂ ਦੇ।
ਜਮਾਂ ਬਾਈ।
ਆਹ ਸਾਹੀਵਾਲ ਆ, ਲੋਕੀ ਡਰਦੇ ਹੁੰਦੇ ਆ ਬਈ ਲੱਤ ਛੱਡ ਨਾ ਮਾਰੇ, ਇਹਦੀ ਗਾਰੰਟੀ ਲੈ ਲਈ, ਹੋਰ ਕਿਸੇ ਦੇ ਸਰਜ।
ਬਾਈ ਕੱਲੀ ਸ਼ਾਹੀ ਹਾਲ ਨਹੀਂ, ਕੱਲੀ ਸ਼ਾਹੀ ਹਾਲ ਨਹੀਂ, ਤੋਹਫਾ ਹੀ ਆ।
ਹੂੰ ਤੋਹਫਾ ਹੀ ਆ।
ਐਂ ਬਹਿ ਗਈ ਬਣਾ ਲੈ ਲੈ ਲੈ।
ਠੀਕ ਆ, ਲਓ ਕਰੋ ਜੀ ਚੈੱਕ।
ਵੈੜ ਨੇ ਲੈਣਾ ਬਰਾੜਾ ਪੰਜ ਤੋਂ ਛੇ ਦਿਨ ਸੂਣ ਦੇ,
ਠੀਕ ਆ, ਵੱਡੀ ਵੱਡੀ ਫੁੱਲ ਆ।
ਫੁੱਲ ਵਜਨ ਵਾਲੀ ਤੇ ਫੁੱਲ ਵੱਡੀ ਆ ਬਾਈ।
ਹਾਂਜੀ,
ਠੀਕ ਆ, ਅਗਲੇ ਨੇ ਉੱਨੀ ਕਿਲੋ ਦੁੱਧ ਦੀ ਗਾਰੰਟੀ ਦਿੱਤੀ ਆ ਇਹਦੀ, ਆਪਾਂ ਸਤਾਰਾਂ ਕੁ ਮੰਨ ਕੇ ਲਈ ਆ।
ਠੀਕ ਆ। ਹੂੰ
ਭੈਣ ਭਰਾ ਦੀ ਸਮਝ ਨਾ ਲੈਣ ਕਿੰਨੀ ਚੋ ਸਕਦੇ ਆ।
ਠੀਕ ਆ, ਠੀਕ ਆ,
ਥਣਾਂ ਦੀ, ਭਾਰ ਪਿੱਛੇ ਦੀ, ਸਾਰਿਆਂ ਦੀ ਆਪਣੀ ਫੁੱਲ ਗਾਰੰਟੀ।
ਠੀਕ ਆ। ਇੱਥੋਂ ਆ ਕੇ ਨਹੀਂ ਕੋਈ ਮੁੜਦਾ।
ਠੀਕ ਆ, ਮੈਂ ਕਿਹਾ ਬਾਈ ਆਵੇ, ਜੇ ਤੁਹਾਨੂੰ ਆਪਣਾ ਪਸ਼ੂ ਕੋਈ ਗਲਤ ਨਿਕਲ ਗਿਆ ਆਪਾਂ ਖਰਚਾ ਪਾਣੀ ਦੇ ਕੇ ਮੋੜਾਂਗੇ।
ਠੀਕ ਆ,
ਹਾਂ, ਆਪਾਂ ਨੂੰ ਇਹ ਵੀ ਨਹੀਂ ਵੀ ਕੋਈ ਆਨਲਾਈਨ ਮੰਗਾਵੇ, ਆ ਕੇ ਭੈਣ ਭਰਾ ਚਾਹ ਪਾਣੀ ਪੀਵੇ ਬਾਈ, ਤਸੱਲੀ ਕਰਕੇ ਲੈ ਆਇਓ, ਪੈਸੇ ਲਾਉਣੇ ਆ।
ਠੀਕ ਆ, ਸਹੀ ਗੱਲ ਹੈ।
ਹਾਂ,
ਤੁਰ ਕੇ ਦਿਖਾ ਦੀ ਵੀਰੇ।
ਰੀਨਲ ਦੂਜਾ ਸੂਆ ਬਰਾੜਾ,
ਕੱਦ ਕਾਠ ਵੀ ਚੰਗਾ, ਸੂਆ ਦੂਜਾ, ਸਾਹੀਵਾਲ ਦਾ ਤੋਹਫਾ ਹੀ ਆ। ਮਾਲਕਾਂ ਨੇ ਤਾਂ ਗਾਰੰਟੀ ਬਾਹਲੀ ਜ਼ਿਆਦਾ ਬਾਈ ਦਸ ਦਾ ਦੁੱਧ ਦੀ ਦਿੱਤੀ ਆ, ਪਰ ਜਿਹੜਾ ਪਿਆਊਗੀ ਉਹ ਪਿਆਊ ਮੱਝ ਵਰਗਾ। ਹੁਣ ਸਤਾਰਾਂ ਅਠਾਰਾਂ ਕਿਲੋ ਵਾਲੀ ਮੱਝ ਲੈਣ ਉੱਠ ਜਾ ਤੇ ਤਿੰਨ ਲੱਖ ਦੀ ਆਊਗੀ। ਤੇ ਜਿਹਦਾ ਬਜਟ ਥੋੜਾ, ਜਿਨ੍ਹਾਂ ਨੇ ਚਲੋ ਮੱਝ ਦੇ ਸ਼ੌਕੀਨ ਆ ਉਹ ਵੱਖਰੀ ਗੱਲ ਆ, ਜਿਨ੍ਹਾਂ ਦਾ ਬਜਟ ਛੋਟਾ ਉਹਨਾਂ ਨੂੰ ਛੋਟੇ ਭਾਅ 'ਚ ਚੰਗੇ ਸੰਘਣੇ ਦੁੱਧ ਵਾਲੀ ਗਾਂ ਮਿਲ ਜਾਣੀ ਹੈ।
ਠੰਡੀ ਸੀਲ ਦਾ ਇੰਨੀ ਆ ਬਰਾੜਾ, ਐਂ ਬਹਿ ਜਾ ਲੈ, ਰੱਸਾ ਸਿੱਟਤਾ ਉੱਤੇ ਲੈ, ਆਹ ਰੱਸਾ ਖੜਾ ਵੇੜ ਦੇ ਉੱਤੇ ਪਿਆ,
ਠੰਡੀ ਫੁੱਲ ਆ, ਬੇਫਿਕਰ ਹੋ ਜਾਓ। ਥੋੜਾ ਜਿਹਾ ਕੈਮਰੇ ਦਾ ਕਰੀ ਜਾਂਦੀ ਆ, ਠੰਡੀ ਸੀਲ ਪੂਰੀ ਆ, ਰੱਸਾ ਉੱਪਰ ਆ ਤੁਹਾਡੇ ਸਾਹਮਣੇ ਆ।
ਐਂ ਬੈਠੀ ਆ ਬਾਈ ਲੈ।
ਜੇ ਉਹ ਜੀ ਹੁੰਦੀ ਤਾਂ ਹੁਣ ਨੂੰ ਛਾਲਾਂ ਮਾਰ ਜਾਣੀਆਂ ਸੀਗੀਆਂ ਨੇ।
ਹਾਂ, ਕੱਦ ਵਿਖਾ ਦੀ ਮਾੜਾ ਜਿਹਾ
ਸਹੀ ਗੱਲ ਆ ਜੀ। ਕੱਦ ਕਾਠ ਵੀ ਪੂਰਾ ਚੰਗਾ, ਦੁੱਧ ਪਾਊ ਚੰਗਾ। ਬਾਕੀ ਹੁੰਦਾ ਸੇਵਾ ਦਾ ਦੁੱਧ ਵੀਰੇ, ਜਿੰਨੀ ਤੁਸੀਂ ਸੇਵਾ ਕਰੋਗੇ।
ਬਾਈ, ਕੰਬਲਾ ਫੁੱਲ ਭਾਰਾ, ਬਾਨਾ ਧੁੰਨ
ਪਰ ਸਹੀ ਗੱਲ ਹੈ, ਸਾਰੀਆਂ ਨਿਸ਼ਾਨੀਆਂ ਪੂਰੀਆਂ ਜੀ। ਇਹਦੇ ਕਿੰਨੇ ਰੁਪਈਏ ਲੈਣੇ ਆ ਜੀ?
ਬਾਈ। ਜੇ ਤਾਂ ਹੁੰਦੀ ਕਿਸੇ ਪੁਰਾਣੇ ਖਿਡਾਰੀ ਦੇ ਘਰੇ, ਅੱਜ ਅਗਲੇ ਨੇ ਪਝੱਤਰ ਮੰਗ ਲੈਣਾ ਸੀ।
ਠੀਕ ਆ, ਠੀਕ ਆ,
ਠੀਕ ਆ, ਜੇ ਮਾਨ ਤਾਨ ਕਰਾਉਣਾ ਤੇ ਇਹਦਾ ਪੈਂਹਠ ਚੋਂ ਹੋਊਗਾ, ਤਰੇਹਠ ਹਜ਼ਾਰ ਰੁਪਇਆ ਲੈਣਾ ਬਰਾੜਾ।
ਠੀਕ ਆ। ਤਰੇਹਠ ਹਜ਼ਾਰ ਰੁਪਈਆ ਲੈਣਾ ਹੀ ਆ।
ਹਾਂ,
ਠੀਕ ਆ। ਤੇ ਜੇ ਉਹ ਬੰਦੇ ਦਾ ਨਾਂ ਲੈ ਦੇਵੇ ਕੋਈ, ਫਿਰ ਕਿੰਨੀ ਛੋਟ ਕਰ ਦੋਗੇ?
ਫੇਰ ਤਾਂ ਇਹ ਆਪਣਾ ਆਪਦਾ ਭਲਾ ਫ੍ਰੀ ਲੈ ਜੇ ਕੋਈ ਯਾਰ।
ਲੈ ਠੀਕ ਆ, ਇਹ ਬੰਦੇ ਦਾ ਨਾਂ ਲੈ ਦਿਓ, ਜਿਹੜਾ ਕੁਰਸੀ ਤੇ ਬੈਠਾ, ਨਾਂ ਨਹੀਂ ਤੁਹਾਨੂੰ ਦੱਸਣਾ, ਫਿਰ ਤੁਹਾਨੂੰ ਆਫਰ ਵੱਡਾ ਹੋ ਜਾਊਗਾ।
ਹੁਣ ਨਾ ਨਾ ਦੱਸੀ ਨੂੰ ਆ ਨਾੜਾਂ ਵਿਖਾ ਦੀ ਵੈੜ ਦੀਆਂ।
ਠੀਕ ਆ,
ਹਾਂ
ਲਓ ਜੀ ਕਰ ਲਓ ਚੈੱਕ। ਸੋਹਣਾ ਥਣ ਆ, ਮੋਟਾ, ਦੋ ਨਗ ਹੋ ਗਏ। ਤੇ ਤਿੰਨ ਨੰਬਰ ਇਹਦਾ ਸੂਆ ਕਿੰਨਾ ਜੀ?
ਬਾਈ, ਮਾਲਕਾਂ ਨੇ ਦੂਜੇ ਗਿਆ ਬਰਾੜਾ, ਕੋਈ ਦੂਜੇ ਮੰਨ ਲਏ, ਤੀਜੇ ਮੰਨ ਲਏ, ਆਪਾਂ ਦੂਜੇ ਮੰਨ ਕੇ ਲਈ ਆ।
ਠੀਕ ਆ, ਠੀਕ ਆ,
ਰੀਨਲ ਪੰਜਾਬ ਵਾਲੀ ਹੋਊ ਜਰਸੀ ਜਿਹੜੀ ਆਪਣੇ ਘਰੇ ਹੋਊ, ਇਹ ਚੀਜ਼ ਦੀ ਫੁੱਲ ਗਾਰੰਟੀ ਹੋਊਗੀ।
ਠੀਕ ਆ।
ਹਾਂ ਹਾਂ, ਵਜਨ ਵਾਲੀ ਹੋਊਗੀ।
ਇੱਕ ਤਾਂ ਛੋਟੀ ਨਹੀਂ ਹੋਣੀ, ਵੇਲ ਕੱਦ ਵਾਲੀ ਚੰਗੀ ਆ।
ਇਹਦਾ ਮਾਲਕਾਂ ਨੇ ਬਾਈ ਇੱਕੀ ਬਾਈ ਕਿਲੋ ਦੁੱਧ ਦੱਸਿਆ ਵੈੜ ਦਾ।
ਠੀਕ ਆ, ਠੀਕ ਆ।
ਹਾਂ, ਹਜੇ ਇਹਨੇ ਮੰਨ ਕੇ ਚੱਲ ਵੀ ਤੂੰ ਤਿੰਨ ਚਾਰ ਦਿਨ ਲੈ ਜਾਣੇ ਆ ਆਰਾਮ ਨਾਲ।
ਤਿਆਰੀ ਬਹੁਤ ਸੋਹਣੀ ਕੀਤੀ ਆ, ਖੁੱਲੇ। ਠੀਕ ਹੈ ਜੀ।
ਹਾਂ,
ਤਿੰਨ ਚਾਰ ਦਿਨ ਬਾਈ ਦੱਸਦਾ ਕਿ ਖੁੱਲੇ
ਭੈਣ ਭਰਾ ਦੀ ਸਮਝ ਨਾਲ ਲੈਣ ਵੀ ਕਿੰਨਾ ਚੋ ਸਕਦੇ ਆ।
ਕਿੰਨਾ ਚੋ ਸਕਦੇ ਆ ਜੀ।
ਹਾਂ, ਪਰ ਇਹ ਨਿੱਕੀ ਜਿਹੀ ਹਿਮਾਚਲ ਵਾਲੀ ਨਾ ਸਮਝ ਲੈ ਕੋਈ ਬਚੀ ਜੀ ਆ।
ਠੀਕ ਆ ਵੀਰੇ।
ਹਾਂ
ਬਾਕੀ ਸੋਹਣਾ ਹੀ ਤਿਆਰੀ ਕੀਤੀ ਹੋਈ ਹੈ ਜੀ, ਸੋਹਣਾ ਤੇ ਵੱਡਾ ਹਵਾਨਾ, ਇੱਕੀ ਬਾਈ ਕਿਲੋ ਦੁੱਧ ਬਾਈ ਦੱਸਦਾ ਕਿ ਖੁੱਲਾ ਹੀ ਪਾ ਜੂਗੀ। ਸੋਹਣਾ ਕੱਟ ਵਾਲਾ ਹਵਾਨਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ। ਬਾਕੀ ਸੋਹਣੀ ਜਰਸੀ ਆ।
ਬਾਈ ਦੋਨੇ ਵਹਿੜਾਂ, ਇੱਕ ਇਦੂ ਅਗਲੇ ਨੰਬਰ ਤੇ ਆਪਾਂ ਜਰਸੀ ਵਿਖਾਉਣੀ ਆ, ਤੇ ਇਹ ਇੱਕੋ ਘਰੋਂ ਆਈਆਂ, ਬੁੱਕਣ ਵਾਲਾ ਪਿੰਡ ਆ, ਬੰਦੇ ਦਾ ਨੰਬਰ ਐਡਰੈਸ ਦੇ ਦਾਂਗੇ, ਠੀਕ ਆ।
ਹੂੰ ਅੱਛਾ, ਠੀਕ ਆ,
ਜਰਸੀਆਂ ਚਾਰ ਸੀ ਉਹਦੇ ਕੋਲੇ, ਦੋ ਮੈਥੋਂ ਜਾਣ ਤੋਂ ਪਹਿਲਾਂ ਕੋਈ ਲੈ ਗਿਆ, ਦੋ ਆਪਾਂ ਲਈਆਂ।
ਠੀਕ ਆ, ਠੀਕ ਆ, ਠੀਕ ਆ ਵੀਰੇ।
ਹਾਂ, ਉਹਦਾ ਵੀ ਬੰਦੇ ਨੇ ਕਿਹਾ ਵੀ ਵੀਹ ਕਿਲੋ ਦੁੱਧ ਚੋਇਆ, ਤੇ ਇਹਦਾ ਵੀ ਬੰਦੇ ਨੇ ਕਿਹਾ ਵੀ ਵੀਹ ਇੱਕੀ ਕਿਲੋ ਦੁੱਧ ਚੋਇਆ।
ਵੀਹ ਇੱਕੀ ਕਿਲੋ ਖੁੱਲਾ ਹੀ ਚੋਇਆ ਵਾ।
ਹਾਂ ਹਾਂ
ਠੀਕ ਆ ਵੀਰੇ। ਤੇ ਬਾਕੀ ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ, ਫੋੜ ਸ਼ੰਕ ਭੂਰਾ ਵੀ ਨੀ ਜੀ। ਦੁੱਧ ਸੇਵਾ ਦਾ, ਤਿਆਰੀ ਬਹੁਤ ਕਮਾਲ ਦੀ ਕੀਤੀ ਹੋਈ ਆ। ਸੋਹਣਾ ਹਵਾਨਾ, ਹਵਾਨਾ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ। ਥਣ ਕੱਲਾ ਕੱਲਾ ਨਿਖੜਵਾ।
ਬਈ ਥਣਾ ਥੁਣਾ ਦੀ ਆਪਣੀ ਫੁੱਲ ਗਾਰੰਟੀ ਆ।
ਠੀਕ ਆ ਵੀਰੇ। ਲਓ ਜੀ, ਕਰੋ ਚੈੱਕ। ਤੇ ਡਿਮਾਂਡ ਇਹਦੀ?
ਬਈ ਮੁੱਲ ਕਰਨ ਨੂੰ ਪੈਂਹਠ ਕਰ ਲਈਏ, ਸੱਠ ਕਰ ਲਈਏ, ਪਚਵੰਜਾ ਹਜ਼ਾਰ ਦੀ ਵੈੜ ਦੇ ਦਾਂ, ਮਾੜਾ ਮੋਟਾ ਕਰ ਦਾਂਗਾ।
ਹੂੰ ਠੀਕ ਆ, ਹੋ ਜੂ ਮਾਨਤਾਨ। ਠੀਕ ਆ ਵੀਰੇ।
ਹਾਂ
ਤਿੰਨ ਨਗ ਹੋ ਗਏ ਤੇ ਚਾਰ ਨੰਬਰ ਨਗ, ਇਹਦਾ ਸੂਆ ਕਿੰਨਵਾਂ ਜੀ?
ਬਾਈ ਇਹਦਾ ਵੀ ਉਹਨਾਂ ਨੇ ਦੂਜਾ ਹੀ ਗਿਆ, ਠੀਕ ਆ।
ਠੀਕ ਆ।
ਇਹਦਾ ਵੀ ਕੋਈ ਤੀਜਾ ਮੰਨ ਲਏ, ਦੂਜਾ ਮੰਨ ਲਏ, ਆਪਾਂ ਦੂਜਾ ਮੰਨਿਆ।
ਚਲੋ ਸੂਏ ਦੀ ਕੋਈ ਜਦਾਈ ਨਹੀਂ, ਆਪਣਾ ਮਾਲ ਲਿਆਂਦਾ ਹੁੰਦਾ
ਵੈੜਾਂ ਦੇ ਪਿਓਰ ਬਦਾਮੀ ਰੰਗ ਆ, ਹਜੇ ਵੈੜਾਂ ਗਿੱਲੀਆਂ ਪਈਆਂ, ਨਵਾ ਕੇ ਹਟਿਆ, ਠੀਕ ਆ।
ਗਿੱਲੀਆਂ, ਸਹੀ ਗੱਲ, ਚਮਕ ਵਾਲੀਆਂ ਵੈੜਾ।
ਹਾਂ ਵੈੜ ਦਾ ਇਹਦਾ ਵੀ ਤੈਨੂੰ ਮੈਂ ਪਹਿਲਾਂ ਹੀ ਦੱਸਤਾ ਵੀ ਅਗਲੇ ਨੇ ਕਿਹਾ ਵੀ ਵੀਹ ਬਾਈ ਕਿਲੋ ਦੁੱਧ ਨਾਰਮਲੀ ਚੋਈ ਗਏ ਆ ਕਹਿੰਦੇ।
ਠੀਕ ਆ,
ਥਣਾ ਦੀ ਆਪਣੀ ਫੁੱਲ ਗਾਰੰਟੀ ਆ ਬਾਈ,
ਠੀਕ ਹੈ ਜੀ, ਠੀਕ ਹੈ ਵੀਰੇ,
ਆਪਾਂ ਅਠਾਰਾਂ ਉੱਨੀ ਮੰਨ ਕੇ ਲਈ ਆ, ਭੈਣ ਭਰਾ ਦੀ ਸਮਝ ਨਾਲ ਲੈਣੀ।
ਠੀਕ ਹੈ ਜੀ,
ਹਾਂ ਵਜਨ ਵਾਲੀ ਆ, ਕੋਈ ਛੋਟੀ ਵੀ ਇਹਨੂੰ ਨਾ ਸਮਝ ਲੈ ਬਾਈ।
ਠੀਕ ਹੈ ਵੀਰੇ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਸੋਹਣਾ ਮੋਟਾ ਥਣ ਆ, ਚਮਕ ਦਮਕ ਵਾਲੀ ਆ ਜੀ, ਚੈੱਕ ਕਰ ਸਕਦੇ ਹੋ। ਥਣ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ, ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ। ਬਾਕੀ ਦੁੱਧ ਬਾਈ ਦੱਸਦਾ ਇੱਕੀ ਬਾਈ ਕਿਲੋ ਖੁੱਲਾ ਹੀ ਚੋਇਆ ਵਾ। ਦੁੱਧ ਹੁੰਦਾ ਸੇਵਾ ਦੇ ਸਿਰ ਤੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ।
ਯਾਰ ਕੋਈ ਭੈਣ ਭਰਾ ਛੋਟੀਆਂ ਹੰਬੀਆਂ ਸੜੀਆਂ ਸਾਂਭ ਕੇ ਨਾ ਆਵੇ, ਕੋਈ ਹਿਮਾਚਲ ਵਾਲੀਆਂ ਬਚੀਆਂ ਜਰਸੀਆਂ ਹੋਣਗੀਆਂ।
ਠੀਕ ਆ, ਠੀਕ ਆ,
ਹਾਂ ਇਹ ਚੀਜ਼ ਦੀ ਆਪਣੀ ਫੁੱਲ ਗਾਰੰਟੀ ਆ, ਫੁੱਲ ਵਜਨ ਵਾਲੀਆਂ ਵਹਿੜਾਂ।
ਵੱਡੀਆਂ ਹੋਣਗੀਆਂ ਜਾਨੀ।
ਹਾਂ
ਠੀਕ ਆ ਵੀਰੇ। ਤੇ ਬਾਕੀ ਚੈੱਕ ਕਰ ਸਕਦੇ ਹੋ, ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਆ, ਬੇਲ ਵਜਨ ਕੱਦ ਕਾਠ ਪੂਰਾ ਚੰਗਾ ਜੀ। ਤੇ ਇਹਦਾ ਭਾਅ ਕਿੱਡਾ ਕਾ ਜੀ?
ਬਈ ਇਹਦਾ ਮੁੱਲ ਜਿੰਨਾ ਮਰਜ਼ੀ ਕਰੀ ਚੱਲ ਗਏ, ਇਹਦਾ ਵੀ ਆਪਣੇ ਲੈਣ ਦੇਣ ਹੀ ਹੁੰਦੇ ਆ ਬਰਾੜਾ, ਤੈਨੂੰ ਵੀ ਪਤਾ।
ਸਹੀ ਗੱਲ ਹੈ ਜੀ।
ਹਾਂ ਇਹਦੀ ਜੈਸ ਨੋ ਆ ਤਰੇਹਠ ਹਜ਼ਾਰ ਦੀ ਇਹ ਦੇ ਦਾਂਗੇ, ਕੱਲੀ ਛੋੜ ਹੋਊਗੀ।
ਤਰੇਹਠ ਹਜ਼ਾਰ, ਰੰਗ ਬਹੁਤ ਚੰਗਾ ਇਹਦਾ।
ਮੈਂ ਕਿਹਾ ਬਾਹਲੀ ਚੰਗੀ ਵੱਛੀ ਆ ਬਾਈ,
ਸਹੀ ਗੱਲ ਹੈ ਜੀ। ਤਰੇਹਠ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ।
ਜਿਹਦੇ ਚਾਰ ਕਟੀਨਾਂ ਪਾਈਆਂ ਫਾਰਮ ਬਣਿਆ ਨਾ, ਉਹਦੇ ਘਰੇ ਹੁੰਦੀ ਅਗਲੇ ਨੇ ਸਵਾ ਲੱਖ ਜਾਣਾ ਸੀ।
ਹਾਂ ਠੀਕ ਆ, ਠੀਕ ਆ, ਜਾਣੀ
ਹਾਂ ਇਹ ਤੈਨੂੰ ਵੀ ਪਤਾ, ਉਹੀ ਆ ਫਾਰਮ ਦਾ ਅਗਲੇ ਦਾ ਟੈਗ ਚੱਲ ਜਾਂਦਾ।
ਇਹ ਤਾਂ ਗੱਲ ਹੈਗੀ ਹੈ ਜੀ।
ਹਾਂ
ਠੀਕ ਹੈ ਵੀਰੇ। ਚਾਰ ਨਗ ਹੋ ਗਏ ਜੀ, ਪੰਜ ਨੰਬਰ।
ਪੰਜਵੇਂ ਨੰਬਰ ਤੇ ਆ ਗਈ ਬਾਈ ਸਾਹੀਵਾਲ ਵੱਛੀ ਆ, ਦੂਜਾ ਸੂਆ ਸੂੰਦੀ ਆ ਰੀਹ ਨਾਲ, ਦਿਨ ਲੈ ਜੂਗੀ ਛੇ ਤੋਂ ਸੱਤ।
ਠੀਕ ਆ, ਠੀਕ ਆ, ਠੀਕ ਆ। ਇਹਦੀ ਪਹਿਲਾਂ ਹੀ ਦੱਸ ਦਿੰਨੇ, ਵੇਖੀ ਵੀਰੇ ਬਚਾ ਕੇ।
ਉਹਨੇ ਮਾਰਿਆ ਉਧਰੋਂ
ਠੀਕ ਆ। ਤੇ ਹਾਈਟ ਹੈਗੀ ਆ ਨਾਰਮਲ,
ਦਰਮਿਆਨੀ ਬਾਈ।
ਐਵੇਂ ਆਪਾਂ ਕਹੀਏ ਬਾਹਲੀ ਵੱਡੀ ਨਹੀਂ, ਦਰਮਿਆਨੀ ਹਾਈਟ ਦੀ ਆ, ਠੀਕ ਆ।
ਹਾਂ, ਦਰਮਿਆਨੀ ਹਾਈਟ ਦੀ ਆ।
ਮਾਲਕਾਂ ਨੇ ਇਹਦਾ ਸਤਾਰਾਂ ਕਿਲੋ ਦੁੱਧ ਕਿਹਾ, ਪੰਦਰਾਂ ਸੋਲਾਂ ਮੰਨ ਕੇ ਆਪਾਂ ਲਈ ਆ, ਭੈਣ ਭਰਾ ਦੀ ਸਮਝ ਨਾ ਲੈਣ।
ਠੀਕ ਆ, ਠੀਕ ਹੈ।
ਹਾਂ, ਠੰਡੀ ਸੀਲ ਦੀ ਥਣਾਂ ਦੀ ਆਪਣੀ ਫੁੱਲ ਗਾਰੰਟੀ ਆ ਬਾਈ, ਵਜਨ ਪੂਰਾ ਚੰਗਾ, ਥੋੜਾ ਕੈਮਰੇ ਤੋਂ ਡਰਦੀ ਤੈਨੂੰ ਪਤਾ ਹੀ ਆ।
ਵਜਨ ਪੂਰਾ ਚੰਗਾ। ਸਹੀ ਗੱਲ ਆ। ਉਪਰਾ ਕਰਦੀ ਹੈ ਥੋੜਾ ਜਿਹਾ ਕੈਮਰੇ ਦਾ ਜੀ।
ਹਾਂ,
ਬਾਕੀ ਨਾ ਮਾਲ ਤਾਜ਼ਾ ਆਇਆ ਹੁੰਦਾ, ਜੀ ਜੂ ਨਹੀਂ ਹਜੇ ਲਾਇਆ ਚੰਗੂ ਉਹ ਤਾਂ ਉਹ।
ਬਾਕੀ ਭੈਣ ਭਰਾ ਇਹਨਾਂ ਕਵੇ ਕੋਈ ਗਰਮ ਆ ਜਾਂ ਕਿਵੇਂ ਆ, ਠੰਡੀ ਸੀਲ ਦੀ ਆਪਣੀ ਫੁੱਲ ਗਾਰੰਟੀ ਆ ਬਾਈ, ਥਣਾਂ ਦੀ ਆਪਣੀ ਫੁੱਲ ਗਾਰੰਟੀ ਆ।
ਠੀਕ ਆ ਜੀ, ਠੀਕ ਆ ਵੀਰੇ। ਤਿਆਰੀ ਇਹ ਵੀ ਸੋਹਣੀ ਕਰਦੀ ਆਉਂਦੀ ਆ, ਸੋਹਣਾ ਥਣ, ਕੱਲਾ ਕੱਲਾ ਨਿਖੜਵਾ। ਤੇ ਆ ਵੈਸੇ ਹੀ ਟੈਮਕਣਾ ਜਾਂ ਇੱਕ।
ਹਾਂ ਹਾਂ ਬਾਈ, ਉਹ ਨਹੀਂ ਚੱਲਦਾ, ਉਹਦੇ ਸਰਾਖ ਹੀ ਹੈ ਨਹੀਂਗਾ।
ਠੀਕ ਆ, ਠੀਕ ਹੈ। ਇੱਕ ਥੜਾਂ ਦੇ ਨਾਲ ਮਾੜਾ ਜਿਹਾ ਟੈਮਕਣਾ ਜਾਂ
ਭੈਣ ਭਰਾ ਆ ਕੇ ਹੱਥ ਫੇਰ ਕੇ ਲਿਜਾਵੇ ਬਰਾੜਾ, ਕੈਮਰੇ ਤੋਂ ਡਰਦੀ ਆ।
ਉਪਰਾ ਕਰੀ ਜਾਂਦੀ ਆ।
ਹਾਂ, ਘਰੇ ਆ ਕੇ ਤਸੱਲੀ ਕਰਕੇ ਲਿਜਾਵੇ
ਠੀਕ ਆ ਵੀਰੇ। ਬਾਕੀ ਤਿਆਰੀ ਚੰਗੀ ਕੀਤੀ, ਵੈਤ ਨਾਲੋਂ ਤਿਆਰੀ ਚੰਗੀ ਕਰੀ ਫਿਰਦੀ ਆ।
ਬਾਈ, ਫਿਟਿੰਗ ਵਾਲਾ ਲੇਵਾ।
ਸਹੀ ਗੱਲ ਆ।
ਹਾਂ
ਫਿਟਨੈਸ ਫਿਟਨੈਸ ਵਾਲਾ ਹਵਾਨਾ, ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ, ਸੋਹਣਾ ਗੁਲਾਬੀ ਥਣ, ਕੱਲਾ ਕੱਲਾ ਨਿਖੜਵਾ ਲੱਗਿਆ ਵਾ, ਹੱਥੀ ਚਵਾਈ ਵਾਲਾ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਬਾਈ, ਮੁੱਲ ਕੁਛ ਕਰੀ ਚੱਲ ਗਏ, ਜੈਸ ਨੂੰ ਜਮਾਂ ਕੱਲੀ ਸੌ ਰੁਪਿਆ ਛੋੜ ਆ ਤਰਵੰਜਾ ਹਜ਼ਾਰ ਚ।
ਹੂੰ ਹੂੰ ਤਰਵੰਜਾ ਹਜ਼ਾਰ, ਠੀਕ ਆ।
ਹਾਂ
ਤਰਵੰਜਾ ਹਜ਼ਾਰ ਚ ਬਾਈ ਕਹਿੰਦਾ ਛੋੜ ਹੀ ਆ ਕੱਲੀ, ਵਿੱਚੋਂ ਥੋੜਾ ਘਣਾ ਹੀ ਮਾਣ ਤਾਨ ਹੋ ਜਾਊਗਾ। ਚੰਗੀਆਂ ਵਹਿੜਾਂ ਨੇ ਜੀ। ਬਾਕੀ ਨਗ ਹੋ ਗਏ ਚਾਰ ਤੇ ਪੰਜ ਤੇ ਇੱਕ ਹੋ ਗਿਆ ਛੇ।
ਬਾਈ, ਭੇਜ ਦਿੰਨੇ ਆ, ਭੈਣ ਭਰਾ ਕਈ ਆ ਨਹੀਂ ਸਕਦੇ, ਪਰ ਆਪਣੀ ਤਾਂ ਇਹ ਰਿਕੁਐਸਟ ਆ ਸਾਰੇ ਭੈਣ ਭਰਾਵਾਂ ਨੂੰ, ਕਿਤੋਂ ਵੀ ਲੈਨੇ ਆ, ਇਹ ਨਹੀਂ ਮੈਥੋਂ ਪਸ਼ੂ ਆ ਕੇ ਦੇਖ ਕੇ ਘਰੇ ਆ ਕੇ ਫੇਰ ਲੈ ਕੇ ਜਾਇਆ ਕਰੋ।
ਹੂੰ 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 ਠੀਕ ਆ, ਠੀਕ ਠੀਕ ਆ ਵੀਰੇ।
ਹਾਂ, ਆਪਾਂ ਨੂੰ ਬੜਾ ਚਸਕਾ ਹੈ ਨਹੀਂ ਆਨਲਾਈਨ। ਹਾਂ,
ਤੋਰ ਦੀ ਵੀਰੇ ਇਹਨੂੰ ਵੀ।
ਇਹ ਵੀਰੇ ਝੋਂਗੀ ਵੈੜ ਆ, ਠੀਕ ਆ, ਮਾੜੇ ਮਾੜੇ ਸਿੰਗ ਆ, ਠੰਡੀ ਸੀਲ ਦੀ ਥਣਾਂ ਦੀ ਆਪਣੀ ਫੁੱਲ ਗਾਰੰਟੀ ਆ।
ਠੀਕ ਆ, ਠੀਕ ਠੀਕ ਆ,
ਮਾਲਕਾਂ ਨੇ ਇਹਦਾ ਸਤਾਰਾਂ ਕਿਲੋ ਦੁੱਧ ਦੱਸਿਆ ਬਾਈ, ਜਿਹੜੇ ਹਿਸਾਬ ਨਾਲ ਥਣ ਭਾਂਡਾ ਲੱਗਿਆ ਹੱਕ ਵੀ ਆ ਦੇਣ ਦਾ।
ਠੀਕ ਆ, ਠੀਕ ਆ,
ਹਾਂ, ਭੈਣ ਭਰਾ ਦੀ ਸਮਝ ਨਾਲ ਲੈਣ ਵੀ ਕਿੰਨਾ ਚੋ ਸਕਦੇ ਆ, ਰੀਹ ਨਾਲ ਦੂਜਾ ਸੂਆ।
ਠੀਕ ਆ ਵੀਰੇ। ਬਾਕੀ ਇੱਕੋ ਜਿਹੀ ਹਾਈਟ ਹੀ ਹੈ ਇਹਦੀ, ਐਂਡ ਵਾਲੇ ਨਾਲ ਗੱਲ।
ਹਾਂ, ਇਹਨਾਂ ਦੋਵਾਂ ਦੀ ਹਾਈਟ ਇੱਕੋ ਜਿਹੀ ਆ ਬਾਈ।
ਹਾਂ, ਤੇ ਵਜਨ ਇਹਦਾ ਵੀ ਪੂਰਾ ਚੰਗਾ। ਝੁੰਗੀ ਵੈਸੇ ਕਰਮ ਵਾਲੀ ਕਹਿੰਦੇ ਹੁੰਦੇ ਆ, ਬਾਕੀ ਸਿਆਣੇ ਬੰਦੇ ਦੱਸਦੇ ਹੁੰਦੇ ਆ।
ਹਾਂ ਬਾਈ,
ਸੋਹਣਾ ਥਣ ਆ ਜੀ, ਦਿਨ ਹਜੇ ਲੈ ਜੂਗੀ, ਦੁੱਧ ਇਹ ਵੀ ਮੱਝਾਂ ਵਰਗਾ ਪਿਆਊਗੀ। ਬਾਕੀ ਥੋੜਾ ਜਿਹਾ ਡਰਦੀ ਜੇ ਆ ਇਹ।
ਮੈਂ ਮਾੜਾ ਮੋਟਾ ਬਾਈ ਮੂਹਰੀ ਦਾ ਕਰ ਜਾਂਦਾ ਪਸ਼ੂ, ਹੁਣੇ ਬਦਲ ਕੇ ਹਟਿਆ ਸੀਗਾ।
ਅੱਛਾ, ਠੀਕ ਆ, ਉਹਦੇ ਕਾਰਨ ਵੀ ਹਜੇ ਤੁਰਨਾ ਨਹੀਂ ਹੁੰਦਾ।
ਹਾਂ, ਹੱਕ ਦੀ ਮੜੀ
ਥੋੜਾ ਜਿਹਾ ਹੱਕ ਦਿੰਨੇ ਆ ਜੀ। ਬਾਕੀ ਹਵਾਨਾ ਤੁਸੀਂ ਦੇਖ ਸਕਦੇ ਹੋ, ਸੋਹਣਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਚੈੱਕ ਕਰ ਸਕਦੇ ਹੋ, ਫੋਟ ਸ਼ਾਂਕ ਭੂਰਾ ਵੀ ਨਹੀਂ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਬਾਈ, ਮੁੱਲ ਕੁਛ ਕਰੀ ਚੱਲ ਗਏ, ਜਮਾ ਖਿੱਚ ਕੇ ਜੈਸ ਨੋ ਜਾਂ ਸੌ ਰੁਪਿਆ ਛੱਡਣਾ ਪੰਤਾਲੀ ਉਹਦਾ।
ਠੀਕ ਆ, ਪੰਤਾਲੀ ਹਜ਼ਾਰ ਚੋਂ।
ਹਾਂ,
ਠੀਕ ਆ, ਯੈਸ ਨੋ ਬਾਈ ਕਹਿੰਦਾ ਪੰਤਾਲੀ,
ਆਪਣੇ ਮੁੱਲ ਤੈਨੂੰ ਵੀ ਪਤਾ ਬਰਾੜਾ, ਹਰ ਵਾਰੀ ਇਹੀ ਹੁੰਦੇ ਆ ਲੈਣ ਦੇਣ ਵਾਲੇ।
ਇਹ ਤਾਂ ਗੱਲ ਹੈਗੀ ਹੈ ਜੀ।
ਹਾਂ।
ਬਾਕੀ ਜਿਹਨੂੰ ਵੀ ਕੋਈ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।